ਆਪ ਦੇ ਮੁਅੱਤਲ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਨੇ D I G Bhullar ਦੇ ਰਿਸ਼ਵਤ ਮਾਮਲੇ 'ਚ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ। ਦੱਸ ਦਈਏ ਕਿ C B I ਨੇ ਭੁੱਲਰ ਨੂੰ ਰਿਸ਼ਵਤ ਲੈਣ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਤੇ ਭੁੱਲਰ ਦੇ ਘਰੋਂ ਸੱਤ ਪੁਆਇੰਟ ਪੰਜ ਕਰੋੜ ਰੁਪਏ ਨਕਦੀ, ਦੋ ਪੁਆਇੰਟ ਪੰਜ ਕਿਲੋ ਸੋਨਾ ਬਰਾਮਦ ਕੀਤਾ ਹੈ। ਇਸ ਮਾਮਲੇ ਬਾਰੇ ਇੱਕ ਇੰਟਰਵਿਊ 'ਚ ਬੋਲਦਿਆਂ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਅਧਿਕਾਰੀਆਂ ਦੀ ਕਿਸਮ ਸਰਕਾਰ ਦੀ ਕਿਸਮ ਨਾਲ ਜੁੜੀ ਹੈ। ਅੱਜ ਪੰਜਾਬ ਦਾ ਹਰ ਵਿਭਾਗ ਦਲਾਲਾਂ ਤੇ ਭ੍ਰਿਸ਼ਟ ਅਧਿਕਾਰੀਆਂ ਨਾਲ ਭਰਿਆ ਪਿਆ। ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਨਵੇਂ ਅਧਿਕਾਰੀਆਂ ਨੂੰ ਸ਼ਾਮਲ ਹੋਣ ਤੋਂ ਪਹਿਲਾਂ ਇਹਨਾਂ ਦਲਾਲਾਂ ਵੱਲੋਂ ਸਵਾਗਤ ਕੀਤਾ ਜਾਂਦਾ ਹੈ, ਜਿਸ ਨਾਲ ਉਹ ਵੀ ਭ੍ਰਿਸ਼ਟਾਚਾਰ 'ਚ ਫਸ ਜਾਂਦੇ ਨੇ। ਅੱਗੇ ਹਰਚਰਨ ਭੁੱਲਰ ਬਾਰੇ ਬੋਲਦਿਆਂ ਉਹਨਾਂ ਨੇ ਕਿਹਾ ਕਿ ਉਹ ਵੀ ਭੁੱਲਰ ਦੇ ਅਧੀਨ ਮੋਹਾਲੀ ਤੇ ਲੁਧਿਆਣੇ 'ਚ ਕੰਮ ਕਰ ਚੁੱਕੇ ਨੇ। ਬਰਾਮਦ ਨਕਦੀ ਤੇ ਸੋਨਾ ਸੀਨੀਅਰ ਅਧਿਕਾਰੀਆਂ ਤੇ ਸਿਆਸਤਦਾਨਾਂ ਨੂੰ ਗਿਆ ਹੋਵੇਗਾ। ਭ੍ਰਿਸ਼ਟ ਅਧਿਕਾਰੀਆਂ ਕੋਲ ਸਿਆਸੀ ਲੋਕਾਂ ਦਾ ਪੈਸਾ ਹੈ ਤੇ ਉਲਟਾ ਵੀ ਇਹ ਇੱਕ ਵਿਚਕਾਰਲਾ ਚੱਕਰ ਹੈ। ਧਿਆਨ 'ਚ ਰੱਖਣਯੋਗ ਹੈ ਕਿ ਆਪ ਨੇ ਉਹਨਾਂ ਨੂੰ ਬਾਕੀ ਰਵੱਈਏ ਕਾਰਨ ਮੁਅੱਤਲ ਕਰ ਦਿੱਤਾ ਹੈ। ਉਹਨਾਂ ਨੇ ਆਪਣੀ ਸਰਕਾਰ ਦੀ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਵੀ ਸਭ ਤੋਂ ਵੱਡਾ ਘੁਟਾਲਾ ਦੱਸਿਆ। ਉਹਨਾਂ ਨੇ ਕਿਹਾ ਕਿ ਵਿਧਾਇਕ ਪੁਲਿਸ ਨੂੰ ਜਾਣਕਾਰੀ ਦਿੰਦੇ ਨੇ, ਪਰ ਅਧਿਕਾਰੀ ਪੈਸੇ ਲਈ ਲੋਕਾਂ ਨੂੰ ਤੰਗ ਕਰ ਰਹੇ ਨੇ। ਕੁੰਵਰ ਵਿਜੇ ਪ੍ਰਤਾਪ ਨੇ ਨੱਥੂ ਨੰਗਲ 'ਚ ਇੱਕ ਮਾਮਲੇ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਫੌਜ ਨੂੰ ਦੁੱਧ ਪਹੁੰਚਾਉਣ ਵਾਲੇ ਨੂੰ ਡਰੱਗ ਕੇਸ 'ਚ ਫਸਾਇਆ ਜਾ ਰਿਹਾ ਸੀ, ਕਿਉਂਕਿ ਆਪ ਨੇਤਾ ਨੂੰ ਉਸਦੀ ਦੋ ਪੁਆਇੰਟ ਤਿੰਨ ਏਕੜ ਜ਼ਮੀਨ ਚਾਹੀਦੀ ਸੀ। ਇਹ ਕੋਈ ਪਹਿਲੀ ਵਾਰ ਨਹੀਂ ਹੈ ਜਦੋਂ ਕੁੰਵਰ ਵਿਜੇ ਪ੍ਰਤਾਪ ਨੇ ਆਪਣੀ ਹੀ ਪਾਰਟੀ ਖਿਲਾਫ ਬੋਲਿਆ ਹੋਵੇ। ਪਹਿਲਾਂ ਵੀ ਉਹਨਾਂ ਨੇ ਆਪਣੀ ਹੀ ਸਰਕਾਰ ਤੇ ਨਿਸ਼ਾਨੇ ਸਾਧੇ ਸੀ, ਜਿਸ ਕਰਕੇ ਪਾਰਟੀ ਨੇ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਸੀ ਤੇ ਇੱਕ ਵਾਰ ਫਿਰ ਉਹਨਾਂ ਨੇ ਆਪਣੀ ਹੀ ਪਾਰਟੀ ਨੂੰ ਲੈ ਕੇ ਕਈ ਵੱਡੇ ਨਿਸ਼ਾਨੇ ਸਾਧੇ ਨੇ।
ਦੋਸਤੋ, ਬਹੁਤ ਹੀ ਅਫਸੋਸ ਦੀ ਗੱਲ ਹੈ ਕਿ ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਬਹੁਤ ਸਾਰੇ ਲੋਕਾਂ ਦੀ ਡੈਥ ਹੋ ਗਈ ਹੈ, ਬਹੁਤ ਸਾਰੇ ਲੋਕ ਇਲਾਜ ਅਧੀਨ ਹਨ। ਜੇਕਰ ਅੱਜ ਦੀ ਖਬਰ ਦੇਖੀਏ, ਰੋਜ਼ਾਨਾ ਸਪੋਕਸਮੈਨ, ਇਹਦੇ ਵਿੱਚ ਹੈ, ਸੰਗਰੂਰ ਜ਼ਿਲ੍ਹੇ ਵਿੱਚ ਨਕਲੀ ਸ਼ਰਾਬ ਨਾਲ ਮਰਨ ਵਾਲਿਆਂ ਦੀ ਗਿਣਤੀ ਬਾਈ ਤੱਕ ਪਹੁੰਚੀ, ਤੇਈ ਵਿਅਕਤੀ ਹਲੇ ਇਲਾਜ ਅਧੀਨ। ਵੱਡੀ ਖਬਰ ਹੈ। ਤਿੰਨ ਚਾਰ ਦਿਨਾਂ ਤੋਂ ਮੈਨੂੰ ਸੰਗਰੂਰ ਦੇ ਲੋਕਾਂ ਦਾ ਫੋਨ ਵੀ ਆ ਰਿਹਾ ਸੀ। ਇਹ ਬਾਰ-ਬਾਰ ਮੈਨੂੰ ਬੋਲਦੇ ਸੀ ਕਿ ਤੁਸੀਂ ਕੁਝ ਕਰ ਨਹੀਂ ਰਹੇ ਹੋ। ਦੇਖੋ, ਇੱਥੇ ਸਭ ਤੋਂ ਵੱਡੀ ਇਹ ਗੱਲ ਹੈ ਕਿ ਪੰਜਾਬ ਜੋ ਹੈ ਦੂਧ, ਦਹੀਂ ਤੇ ਲੱਸੀ ਵਾਸਤੇ ਜਾਣਿਆ ਜਾਂਦਾ ਹੈ, ਔਰ ਇੱਥੇ ਜੇਕਰ ਜ਼ਹਿਰੀਲੀ ਸ਼ਰਾਬ ਵਰਗੀ ਚੀਜ਼ ਬਾਰ-ਬਾਰ ਬਾਰ-ਬਾਰ ਕੋਈ ਨਾ ਕੋਈ ਪ੍ਰਕਰਨ ਹੁੰਦਾ ਹੈ ਤਾਂ ਸਾਡੇ ਵਾਸਤੇ ਬਹੁਤ ਹੀ ਸ਼ਰਮ ਦੀ ਗੱਲ ਹੁੰਦੀ ਹੈ। ਅਸੀਂ ਦੋ ਹਜ਼ਾਰ ਵੀਹ ਦੀ ਜੇਕਰ ਗੱਲ ਕਰੀਏ, ਜੁਲਾਈ ਅਗਸਤ ਦੀ, ਸੈਂਕੜੇ ਲੋਕਾਂ ਦੀ ਮੌਤ ਹੋਈ ਸੀ ਤਰਨਤਾਰਨ, ਅੰਮ੍ਰਿਤਸਰ ਤੇ ਬਟਾਲਾ ਦੇ ਵਿੱਚ। ਉਦੋਂ ਬਹੁਤ ਹੰਗਾਮਾ ਹੋਇਆ ਸੀ, ਬਹੁਤ ਸਾਰੀਆਂ ਪਾਰਟੀਆਂ ਨੇ ਇਸ ਦੇ ਉੱਤੇ ਰਾਜਨੀਤੀ ਵੀ ਕੀਤੀ। ਜਦੋਂ ਕਾਰਵਾਈ ਸ਼ੁਰੂ ਹੋਈ ਤੇ ਲੋਕਾਂ ਨੂੰ ਆਸ ਸੀਗੀ ਕਿ ਕੋਈ ਨਾ ਕੋਈ ਕਾਰਵਾਈ ਹੋਊਗੀ, ਲੇਕਿਨ ਕਾਰਵਾਈ ਦੇ ਨਾਂ ਤੇ ਖਾਨਾ ਪੂਰਤੀ ਹੋਈ ਔਰ ਉਹ ਜੋ ਪ੍ਰਕਰਨ ਹੈ, ਇਹ ਸਾਰਾ ਜੋ ਸਕੈਂਡਲ ਹੈ, ਉਹ ਐਜ it is ਚੱਲਦਾ ਆ ਰਿਹਾ ਹੈ। ਜਦੋਂ ਅੰਮ੍ਰਿਤਸਰ ਦੀ ਜਨਤਾ ਨੇ ਮੈਨੂੰ ਵਿਧਾਇਕ ਬਣਾਇਆ, ਮੈਂ ਕੋਸ਼ਿਸ਼ ਕੀਤੀ ਕਿ ਇਸ ਪ੍ਰਕਰਨ ਨੂੰ ਇੱਕ ਤਰੀਕੇ ਦੇ ਨਾਲ ਸਾਹਮਣੇ ਲਿਆ ਕੇ ਔਰ ਇਹਦੇ ਉੱਤੇ ਪ੍ਰੋਪਰ ਕਾਰਵਾਈ ਕੀਤੀ ਜਾਵੇ, ਕਿਉਂਕਿ ਸਰਕਾਰ ਬਦਲ ਗਈ ਸੀਗੀ, ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਸੀ। ਜਦੋਂ ਦੋ ਸਾਲ ਪਹਿਲਾਂ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਇਆ ਤਾਂ ਮੈਂ ਇੱਕ ਸਵਾਲ ਉਹਦੇ ਵਿੱਚ ਰੱਖ ਦਿੱਤੀ ਔਰ ਮੈਂ ਨੋਟਿਸ ਦਿੱਤੀ ਔਰ ਨੋਟਿਸ ਐਕਸੈਪਟ ਵੀ ਹੋਇਆ, ਮਨਜ਼ੂਰ ਹੋਇਆ ਔਰ ਉਸ ਦਾ ਸ਼ੀਰਸ਼ਕ ਸੀ ਸਾਲ ਦੋ ਹਜ਼ਾਰ ਵੀਹ ਦੌਰਾਨ ਅੰਮ੍ਰਿਤਸਰ, ਤਰਨਤਾਰਨ ਅਤੇ ਬਟਾਲਾ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈਆਂ ਮੌਤਾਂ ਦੇ ਵੇਰਵੇ। ਇੱਕ ਸੌ ਤੇਰਾਂ ਨੰਬਰ ਸਵਾਲ ਹੈ, ਕਿਤਾਬ ਮੇਰੇ ਕੋਲ ਵੀ ਆਈ ਹੈ ਵਿਧਾਨ ਸਭਾ ਵੱਲੋਂ। ਦੋ ਸਾਲ ਬੀਤ ਗਏ, ਇਸ ਦਾ ਜਵਾਬ ਮੈਨੂੰ ਨਹੀਂ ਮਿਲਿਆ, ਜਦ ਕਿ ਬਜਟ ਸੈਸ਼ਨ ਦੋ ਹਜ਼ਾਰ ਬਾਈ ਦੇ ਵਿੱਚ ਇਸ ਦਾ ਜਵਾਬ ਮੈਨੂੰ ਮਿਲਣਾ ਸੀ ਔਰ ਇਸ ਦੇ ਉੱਤੇ ਕਾਰਵਾਈ ਕਰਾਉਣ ਵਾਸਤੇ ਹੀ ਮੈਂ ਇਹ ਸਵਾਲ ਰੱਖੀ ਸੀ ਆਪਣੀ ਵਿਧਾਨ ਸਭਾ ਦੇ ਵਿੱਚ। ਮੇਰੇ ਕੋਲ ਜਦੋਂ ਇੱਕ ਚਿੱਠੀ ਆਈ ਕਿ ਤੁਹਾਡਾ ਇਹ ਜਿਹੜਾ ਸਵਾਲ ਹੈ, ਇਹ ਸਵਾਲ ਜੋ ਸਟਾਰਡ ਕੁਐਸਚਨ ਸੀਗਾ ਉਸ ਤੋਂ ਅਨਸਟਾਰਡ ਦੇ ਵਿੱਚ ਬਦਲ ਦਿੱਤਾ ਗਿਆ ਹੈ ਤੇ ਇਹਦਾ ਜਵਾਬ ਤੁਹਾਡੇ ਕੋਲ ਆ ਜਾਏਗਾ। ਠੀਕ ਹੈ, ਸਵਾਲ ਦਾ ਮੈਂ ਥੋੜਾ ਸਾ ਇੱਕ ਅੰਸ਼ ਪੜ੍ਹ ਕੇ ਸੁਣਾ ਦੇਣਾ ਚਾਹੁੰਦਾ ਹਾਂ ਕਿ ਮੁੱਖ ਮੰਤਰੀ ਸਾਹਿਬ ਕਿਰਪਾ ਕਰਕੇ ਦੱਸਣਗੇ ਕਿ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਅੰਮ੍ਰਿਤਸਰ, ਤਰਨਤਾਰਨ ਅਤੇ ਬਟਾਲਾ ਜ਼ਿਲ੍ਹੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਜੋ ਮੌਤਾਂ ਹੋਈਆਂ ਸਨ ਅਤੇ ਜਿਨ੍ਹਾਂ ਦੀਆਂ ਅੱਖਾਂ ਦੀਆਂ ਰੋਸ਼ਨੀਆਂ ਚਲੀਆਂ ਗਈਆਂ ਸਨ, ਕੀ ਉਸ ਸੰਬੰਧ ਵਿੱਚ ਸਰਕਾਰ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ? ਜੇਕਰ ਹਾਂ ਤਾਂ ਉਸ ਦੇ ਵੇਰਵੇ ਦਿੱਤੇ ਜਾਣ। ਕੀ ਇਸ ਜ਼ਹਿਰੀਲੀ ਸ਼ਰਾਬ ਪ੍ਰਕਰਨ ਦੇ ਵਿੱਚ ਕਿਸੇ ਰਾਜਨੀਤਿਕ ਘਰਾਣੇ ਦਾ ਹੱਥ ਹੈ? ਜੇਕਰ ਹੈ ਤਾਂ ਵੇਰਵਾ ਦਿੱਤਾ ਜਾਵੇ। ਸਵਾਲ ਸਪਸ਼ਟ ਹੈ। ਦੇਖੋ, ਇੱਥੇ ਬਾਹਰ ਦਾ ਵਿਅਕਤੀ ਕੋਈ ਆ ਕੇ ਨਹੀਂ ਕਰ ਰਿਹਾ। ਜੇਕਰ ਰਾਜਨੀਤਿਕ ਘਰਾਣੇ ਦਾ ਹੱਥ ਹੈ ਤਾਂ ਇਸ ਸਵਾਲ ਦਾ ਜਵਾਬ ਪੁਲਿਸ ਵਿਭਾਗ, ਗ੍ਰਹਿ ਵਿਭਾਗ ਵੱਲੋਂ ਆਇਆ ਕਿਉਂ ਨਹੀਂ? ਠੀਕ ਹੈ, ਤੁਸੀਂ ਵਿਧਾਨ ਸਭਾ ਦੇ ਵਿੱਚ ਕਿਸੇ ਕਾਰਨ ਬਸ ਇਹਦਾ ਉੱਤਰ ਨਹੀਂ ਦਿੱਤਾ ਤੇ ਇਸ ਦਾ ਜਵਾਬ ਆਉਣਾ ਚਾਹੀਦਾ ਸੀ, ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਸੀ। ਬਹੁਤ ਹੀ ਇਹ ਸੰਗੀਨ ਵਿਸ਼ਾ ਸੀਗਾ ਔਰ ਇਹ ਸਾਰਾ ਚੀਜ਼ ਤੁਸੀਂ ਦੇਖੋਗੇ ਕਿ ਇਹ ਸਿਰਫ ਦੋ ਹਜ਼ਾਰ ਵੀਹ ਦੇ ਵਿੱਚ ਹੀ ਨਹੀਂ, ਅੰਮ੍ਰਿਤਸਰ ਦੇ ਵਿੱਚ ਵੀ ਤੇ ਤਰਨਤਾਰਨ ਦੇ ਵਿੱਚ ਵੀ ਇਹ ਮਾਫੀਆ ਸਕੈਂਡਲ ਆਜ ਵੀ ਬਦਸਤੂਰ ਜਾਰੀ ਹੈ।
ਅੱਜ ਵੀ ਬਦਸਤੂਰ ਜਾਰੀ ਹੈ ਔਰ ਜਾਰੀ ਹੈ ਪੁਲਿਸ ਦੇ ਵੱਡੇ ਅਫਸਰਾਂ ਦੇ ਸੰਰਕਸ਼ਣ ਦੇ ਵਿੱਚ। ਵਰਦਹਸਤ ਪ੍ਰਾਪਤ ਹੈ, ਸੰਰਕਸ਼ਣ ਪ੍ਰਾਪਤ ਹੈ ਪੁਲਿਸ ਦੇ ਵੱਡੇ ਅਫਸਰਾਂ ਦਾ, ਖਾਸ ਕਰਕੇ ਅੰਮ੍ਰਿਤਸਰ ਰੂਰਲ ਦੇ ਵਿੱਚ ਅਤੇ ਤਰਨਤਾਰਨ ਦੇ ਵਿੱਚ। ਜੇਕਰ ਇਸ ਸਵਾਲ ਦੇ ਉੱਤੇ ਕਾਰਵਾਈ ਹੋਈ ਹੁੰਦੀ, ਤੁਸੀਂ ਕਹੋਗੇ ਕਿ ਤੁਸੀਂ ਕਿਉਂ ਬੋਲ ਰਹੇ ਹੋ? ਕਿਉਂ? ਕਿਉਂਕਿ ਮੈਨੂੰ ਦਰਦ ਹੁੰਦਾ ਹੈ ਜਦੋਂ ਵੀ ਪੰਜਾਬ ਦੇ ਵਿੱਚ ਕੋਈ ਵੀ ਚੀਜ਼ ਇਸ ਤਰ੍ਹਾਂ ਦੀ ਹੁੰਦੀ ਹੈ ਤੇ ਅਸੀਂ ਕੰਟਰੋਲ ਕਰਨ ਦੀ ਸਮਰੱਥਾ ਰੱਖਦੇ ਹਾਂ। ਤਾਂ ਜਦੋਂ ਵੀ ਮੈਂ ਵੇਖਦਾ ਹਾਂ ਕਿ ਲੋਕੀ ਪਰੇਸ਼ਾਨ ਹੋ ਰਹੇ ਨੇ, ਔਰ ਖਾਸ ਕਰਕੇ ਤੁਸੀਂ ਦੇਖੋ ਬਾਈ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ, ਬਹੁਤ ਸਾਰੇ ਵਿਅਕਤੀ ਇਲਾਜ ਅਧੀਨ ਹਨ, ਤੇ ਇਹ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਨਹੀਂ ਹੋਣੀ ਚਾਹੀਦੀ ਹੈ। ਤੇ ਇਸ ਕਰਕੇ ਮੇਰਾ ਇਹੀ ਮਕਸਦ ਸੀਗਾ ਕਿ ਦੋ ਹਜ਼ਾਰ ਵੀਹ ਦੇ ਵਿੱਚ ਜੋ ਪ੍ਰਕਰਨ ਹੋਇਆ ਸੀ, ਜੋ ਇਹ ਸਕੈਂਡਲ ਜ਼ਹਿਰੀਲੀ ਸ਼ਰਾਬ ਦਾ ਹੋਇਆ ਸੀ, ਉਸ ਦੇ ਵਿੱਚ ਬਹੁਤ ਵੱਡੇ ਇੱਕ ਸਿਆਸੀ ਘਰਾਣੇ ਦਾ ਹੱਥ ਸੀਗਾ, ਸਿਆਸੀ ਘਰਾਣੇ ਦਾ ਹੱਥ ਸੀਗਾ। ਔਰ ਉਦੋਂ ਕਾਂਗਰਸ ਦੀ ਸਰਕਾਰ ਸੀਗੀ, ਸਰਕਾਰ ਕਾਂਗਰਸ ਦੀ ਸੀਗੀ, ਕਿੰਤੂ ਪਰੰਤੂ ਕਾਫੀ ਹੋਇਆ ਜੀ। ਔਰ ਇੱਥੇ ਤੱਕ ਗੱਲ ਚਲੀ ਕਿ ਮਾਨ ਸਾਹਿਬ ਉਦੋਂ ਸਾਡੇ ਐਮਪੀ ਹੁੰਦੇ ਸਨ ਔਰ ਉਹਨਾਂ ਨੇ ਇਹ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਜੋ ਮੁੱਖ ਮੰਤਰੀ ਹਨ, ਉਹਨਾਂ ਦੇ ਉੱਤੇ ਕਤਲ ਦਾ ਕੇਸ ਦਰਜ ਹੋਣਾ ਚਾਹੀਦਾ ਹੈ। ਇਹ ਮੇਰੇ ਕੋਲ ਅਖਬਾਰ ਵੀ ਹੈ ਔਰ ਇਹ ਉਦੋਂ ਦਾ ਅਖਬਾਰ ਹੈ। ਤਾਂ ਮੇਰਾ ਇਹ ਕਹਿਣਾ ਹੈ ਕਿ ਅਸੀਂ ਰਾਜਨੀਤੀ ਦੇ ਵਿੱਚ ਨਹੀਂ ਜਾਈਏ, ਕਿਸ ਨੇ ਕੀ ਕਿਹਾ, ਕਿਸ ਤਰੀਕੇ ਦੇ ਨਾਲ ਕਿਹਾ। ਜੇਕਰ ਮੇਰੇ ਇੱਕ ਸੌ ਤੇਰਾਂ ਨੰਬਰ ਸਵਾਲ ਦਾ ਜਵਾਬ ਆ ਗਿਆ ਹੁੰਦਾ ਤੇ ਇਸ ਦੇ ਉੱਤੇ ਕਾਰਵਾਈ ਹੋ ਗਈ ਹੁੰਦੀ, ਤਾਂ ਅੱਜ ਸੰਗਰੂਰ ਜ਼ਿਲ੍ਹੇ ਦੇ ਵਿੱਚ ਇਹ ਸਭ ਕੁਝ ਨਹੀਂ ਹੋਣਾ ਸੀ। ਸੰਗਰੂਰ ਜ਼ਿਲ੍ਹੇ ਦੇ ਵਿੱਚ ਇਹ ਸਾਰਾ ਕੁਝ ਨਹੀਂ ਹੋਣਾ ਸੀ। ਜੇਕਰ ਇੱਕ ਵਿਅਕਤੀ ਨੂੰ ਵੀ ਕੁਝ ਹੁੰਦਾ ਹੈ ਤਾਂ ਮੈਨੂੰ ਬਹੁਤ ਜ਼ਿਆਦਾ ਦਰਦ ਹੁੰਦਾ ਹੈ, ਕਿਉਂਕਿ ਇਸ ਦੇ ਵਾਸਤੇ ਅਸੀਂ ਜ਼ਿੰਮੇਵਾਰ ਹਾਂ। ਮੈਂ ਇਹੀ ਕਹਾਂਗਾ ਕਿ ਦੇਖੋ, ਜੇਕਰ ਅਸੀਂ ਇੰਨਾ ਵੱਡਾ ਇੱਕ ਅਮਲਾ ਹੈ, ਪੁਲਿਸ ਦਾ ਡਿਪਾਰਟਮੈਂਟ ਹੈ, ਗ੍ਰਹਿ ਵਿਭਾਗ ਹੈ, ਕੀ ਮੁੱਖ ਮੰਤਰੀ ਸਾਹਿਬ ਗ੍ਰਹਿ ਵਿਭਾਗ, ਪੁਲਿਸ ਵਿਭਾਗ ਦੇ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨਗੇ ਜਿਨ੍ਹਾਂ ਨੇ ਇਸ ਪ੍ਰਸ਼ਨ ਦਾ ਜਵਾਬ ਨਹੀਂ ਦਿੱਤਾ, ਇਸ ਮਸਲੇ ਨੂੰ ਲੁਕੋ ਕੇ ਰੱਖਿਆ, ਲੁਕੋ ਕੇ ਰੱਖਿਆ? ਕਿਉਂਕਿ ਇਹ ਜਿਹੜਾ ਮਹਿਕਮਾ ਹੈ, ਪੁਲਿਸ ਮਹਿਕਮਾ ਔਰ ਗ੍ਰਹਿ ਮਹਿਕਮਾ, ਇਹ ਸਾਰਾ ਚੀਜ਼ ਮੁੱਖ ਮੰਤਰੀ ਸਾਹਿਬ ਦੇ ਅਧੀਨ ਹੈ। ਉਦੋਂ ਦੇਖੋ, ਅਸੀਂ ਜੇਕਰ ਆਪੋਜੀਸ਼ਨ ਦੇ ਵਿੱਚ ਹੁੰਦੇ ਹਾਂ, ਕਈ ਤਰ੍ਹਾਂ ਦੇ ਆਰੋਪ ਲਗਾਉਂਦੇ ਹਾਂ। ਮੈਂ ਫਿਰ ਵੀ ਕਹਿੰਦਾ ਕਿ ਮੈਂ ਕਿਸੇ ਤੇ ਕੋਈ ਵੀ ਆਰੋਪ ਨਹੀਂ ਲਗਾ ਰਿਹਾ, ਲੇਕਿਨ ਮੈਨੂੰ ਦਰਦ ਇਹ ਹੈ ਕਿ ਮੇਰੇ ਇੱਕ ਸੌ ਤੇਰਾਂ ਨੰਬਰ ਸਵਾਲ ਦਾ ਜਵਾਬ ਆਇਆ ਹੁੰਦਾ, ਇਸ ਦੇ ਉੱਤੇ ਕਾਰਵਾਈ ਹੋਈ ਹੁੰਦੀ, ਤਾਂ ਅੱਜ ਸੰਗਰੂਰ ਦੇ ਵਿੱਚ ਇਹ ਮਾੜੀ ਘਟਨਾ ਨਹੀਂ ਵਾਪਰਨੀ ਸੀ। ਇਹ ਮੇਰਾ ਦਰਦ ਹੈ, ਇਹ ਮੇਰਾ ਦੁੱਖ ਹੈ। ਮੈਂ ਫਿਰ ਵੀ ਆਸ ਕਰਦਾ ਹਾਂ ਕਿ ਜੋ ਅੰਮ੍ਰਿਤਸਰ, ਤਰਨਤਾਰਨ ਅਤੇ ਬਟਾਲੇ ਦੇ ਵਿੱਚ ਜੋ ਕੁਝ ਵੀ ਦੋ ਹਜ਼ਾਰ ਵੀਹ ਦੇ ਵਿੱਚ ਹੋਇਆ, ਉਸ ਦਾ ਵੀ ਡੂੰਘਾਈ ਦੇ ਨਾਲ ਜਾ ਕੇ ਉਸ ਦੀ ਜਾਂਚ ਕੀਤੀ ਜਾਵੇ, ਕਿਉਂਕਿ ਉਦੋਂ ਜਿਹੜੀ ਜਾਂਚ ਹੋਈ ਸੀਗੀ ਸਿਰਫ ਖਾਨਾ ਪੂਰਤੀ ਹੋਈ ਸੀਗੀ ਤੇ ਜੋ ਸੰਗਰੂਰ ਦੇ ਵਿੱਚ ਹੋਇਆ ਹੈ ਉਸ ਦਾ ਲਿੰਕ ਇਸ ਦੇ ਨਾਲ ਦੋ ਹਜ਼ਾਰ ਵੀਹ ਦੇ ਘਟਨਾਕ੍ਰਮ ਦੇ ਨਾਲ ਜੇਕਰ ਹੈ ਤਾਂ ਉਸ ਨੂੰ ਵੀ ਸਾਹਮਣੇ ਲਿਆਉਣਾ ਚਾਹੀਦਾ ਹੈ। ਔਰ ਕਿਸੇ ਦੇ ਉੱਤੇ ਵੀ ਦੇਖੋ ਨਜਾਇਜ਼ ਕੁਝ ਨਹੀਂ ਕਰਨਾ ਚਾਹੀਦਾ ਹੈ, ਲੇਕਿਨ ਜਿਸ ਦਾ ਦੋਸ਼ ਹੈ ਉਸ ਦੇ ਉੱਤੇ ਪਰਦਾ ਨਹੀਂ ਪਾਉਣਾ ਚਾਹੀਦਾ ਹੈ। ਮੈਂ ਇਹੀ ਕਹਾਂਗਾ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰੋ, ਇਨਸਾਫ ਦਿਓ। ਇਨਸਾਫ ਵੈਸੇ ਦੇ ਨਹੀਂ ਸਕਦੇ, ਲੇਕਿਨ ਜਨਾ ਕਿਉਂਕਿ ਜਿਹਨਾਂ ਬਾਈ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ ਉਹਨਾਂ ਨੂੰ ਅਸੀਂ ਵਾਪਸ ਲਿਆ ਨਹੀਂ ਸਕਦੇ। ਲੇਕਿਨ ਇਸ ਤੋਂ ਬਾਅਦ ਵੀ ਜੋ ਇਸ ਤਰੀਕੇ ਦਾ ਜੇਕਰ ਸਿਲਸਿਲਾ ਚੱਲਦਾ ਰਿਹਾ ਤਾਂ ਦੁੱਧ, ਦਹੀਂ, ਲੱਸੀ ਵਾਸਤੇ ਪ੍ਰਸਿੱਧ ਜੋ ਸਾਡਾ ਪੰਜਾਬ ਹੈ, ਕੀ ਇਹ ਜ਼ਹਿਰੀਲੀ ਸ਼ਰਾਬ ਦਾ ਅੱਡਾ ਬਣਨ ਜਾ ਰਿਹਾ ਹੈ? ਇਹ ਸਭ ਬੰਦ ਹੋਣਾ ਚਾਹੀਦਾ ਹੈ ਔਰ ਪੰਜਾਬ ਦੁਬਾਰਾ ਰੰਗਲਾ ਪੰਜਾਬ ਬਣਨਾ ਚਾਹੀਦਾ ਹੈ। ਮੈਂ ਇਹੀ ਮੰਗ ਕਰਦਾ ਹਾਂ ਕਿ ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ ਜੋ ਕੁਝ ਵੀ ਹੋਇਆ ਹੈ ਜ਼ਹਿਰੀਲੀ ਸ਼ਰਾਬ ਪ੍ਰਕਰਨ ਦੇ ਵਿੱਚ, ਕਿਉਂਕਿ ਉਸ ਤੋਂ ਪਹਿਲਾਂ ਵੀ ਹੁਸ਼ਿਆਰਪੁਰ ਦੇ ਵਿੱਚ ਹੋਇਆ ਸੀ, ਮੇਰੇ ਕੋਲ ਸਾਰਾ ਡਾਟਾ ਮੌਜੂਦ ਹੈ, ਤਾਂ ਮੈਂ ਇਹੀ ਕਹਾਂਗਾ ਕਿ ਇਸ ਦੇ ਉੱਤੇ ਮੁਕੰਮਲ ਕਾਰਵਾਈ ਹੋਵੇ ਔਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ, ਚਾਹੇ ਪੁਲਿਸ ਦੇ ਅਫਸਰ, ਚਾਹੇ ਐਕਸਾਈਜ਼ ਮਹਿਕਮੇ ਦੇ ਅਫਸਰ, ਚਾਹੇ ਸਿਆਸੀ ਲੋਕ, ਜੋ ਲੋਕ ਇਸ ਦੇ ਵਿੱਚ ਸ਼ਾਮਿਲ ਹਨ ਉਹਨਾਂ ਦੇ ਖਿਲਾਫ ਕਠੋਰ ਕਾਰਵਾਈ ਕੀਤੀ ਜਾਵੇ ਤਾਂ ਜੋ ਸਾਡੇ ਇਸ ਪੰਜਾਬ ਦੀ ਧਰਤੀ ਤੇ ਕੋਈ ਇਸ ਤਰ੍ਹਾਂ ਦੀ ਮਾੜੀ ਨਜ਼ਰ ਉਠਾ ਕੇ ਨਾ ਦੇਖ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।